ਦੇਖੋ, ਆ ਫਾਈਬਰ ਲਾ ਕੇ, ਆ ਬੱਬਲ ਸ਼ੀਟ ਲਾ ਕੇ ਦੇਖੋ, ਐਂ ਤਿਆਰ ਕੀਤਾ ਹੈ ਸ਼ੈੱਡ 'ਚ। ਕਮੈਂਟਾਂ 'ਚ ਇਹ ਦੱਸੋ ਵੀ ਤੁਸੀਂ ਇਹ ਕਾਹਦੇ ਵਾਸਤੇ ਤਿਆਰ ਕਰਵਾਇਆ। ਜਦੋਂ ਸਾਰਾ ਤਿਆਰ ਹੋ ਗਿਆ, ਫਿਰ ਤੁਹਾਨੂੰ ਅਸੀਂ ਦੱਸਾਂਗੇ ਵੀ ਇਹ ਕਿਸ ਚੀਜ਼ ਵਾਸਤੇ ਤਿਆਰ ਕਰਿਆ। ਪਹਿਲਾਂ ਆਪੋ ਆਪਦੀ ਔਸਤ ਲਾਓ, ਵੀਡੀਓ ਕਰ ਦਿਓ ਸ਼ੇਅਰ। ਸਾਰਾ ਦੇਖੋ, ਆਹ ਸਕੰਜੇ ਬਣੇ ਨੇ ਐ ਪਾਈਪਾਂ ਦੇ। ਆਹ ਤਾਹਾਂ ਬੱਬਲ ਸ਼ੀਟ ਲਾਈ ਹੈ ਸ਼ੈੱਡ ਦੇ, ਸਾਰੀ ਬੰਦ ਕਰਤਾ, ਇਹ ਸਾਰਾ ਐਨ ਬਣਾਤਾ। ਇਹਦੇ ਵਿੱਚ ਲੱਗੂ ਏਸੀ, ਏਸੀ ਲੱਗੂ, ਏਸੀ ਚੱਲਿਆ ਕਰੂ ਬਾਰਾਂ ਮਹੀਨੇ ਤੀਹ ਦਿਨ। ਠੀਕ ਹੈ ਜੀ, ਦੱਸੋ ਕਮੈਂਟਾਂ ਦੇ ਵਿੱਚ। ਆਦੇ ਆ ਸਾਰੇ ਆਹ ਕੰਧ ਵੀ ਕਵਰ ਕਰੀ ਜਾਂਦੇ ਫਾਈਬਰ ਲਾ ਕੇ ਜਿਵੇਂ ਸਾਰੀ ਆ। ਦੇਖੋ, ਉਧਰ ਵੀ ਉਹ ਸਾਰਾ ਤਿਆਰ ਕਰਤਾ, ਬੰਦ ਕਰਤਾ, ਜਾਣੀ ਇਹਦੇ ਵਿੱਚ ਵੀ ਹੀਟ ਨਾ ਆਵੇ ਬਾਹਰੋਂ। ਦੇਖੋ, ਆਹ ਸਕੰਜੇ ਬਣਾਤੇ। ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹਦੇ ਵਿੱਚ ਕੀ ਪ੍ਰੋਜੈਕਟ ਆ, ਕੀ ਗੱਲਬਾਤ ਹੈ। ਵੀਡੀਓ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ। ਓਕੇ।